ਬੈਠਾ ਜੋੜਾ ਯਾਰ, ਆ ਇਹਦੇ ਬੱਚੇ ਆ।
ਠੀਕ ਆ। दो बच्चे छह भाई
ਅੱਡ ਕਰ ਲਓ ਯਾਰ ਇਹਨਾਂ ਨੂੰ, ਅੱਡ ਕਰੋ।
ਲਓ ਵੀ ਮਿੱਤਰੋ, ਭੇਡਾਂ ਤੁਹਾਨੂੰ ਬਾਅਦ ਚ ਵਿਖਾਵਾਂਗੇ, ਪਹਿਲਾਂ ਤੁਹਾਨੂੰ ਸੌਦਾ ਵਿਖਾ ਦਈਏ।
ਫੜ ਲੈ
ਨਾਲ ਨਾਲ ਭੇਡਾਂ ਦੇ ਪਟਾਕੇ ਵੀ ਪੈਂਦੇ ਆ।
ਅਠਾਰਾਂ ਹਜ਼ਾਰ ਰੁਪਇਆ ਦਾ ਲੈ ਜੋੜੇ ਦਾ।
ਸੰਜੂ ਤੇਰੇ ਕੋਲੇ ਆ?
नहीं नहीं
ਕਿੰਨਾ?
ਸੰਜੂ ਕੀ ਮੰਗਿਆ ਸੀ?
ਅਠਾਰਾਂ ਹਜ਼ਾਰ।
आप हमने मांगे थे बत्तीस हजार,
ਅਠਾਰਾਂ ਹਜ਼ਾਰ।
ਅੱਛਾ, ਕਿੰਨੇ ਨਾਗ?
ठीक है। नगद वो जोड़ो तो छह नहीं जाए रे।
ਉਹ ਦੋ ਆ ਯਾਰ ਬੱਚੇ ਮਗਰ ਤਾਂ।
ਜੋੜਾ
ਅੱਛਾ, ਜੋੜੇ ਦਾ।
हैं
ਠੀਕ ਆ ਜੀ।
ਦੋ ਭੇਡਾਂ ਚਾਰ ਬੱਚੇ ਛੇ ਹੋ ਗਏ।
हाँ तीन बेड़ा, हाँ तीन बेड़ा है।
ਬੱਤੀ ਲੈ ਲਈ ਆ ਜੋੜਾ ਪਾ ਦੇ ਵਿੱਚ।
हाँ
ਲੈ
ਲੈ ਵੇਖ, ਜਾ ਵੇਖ ਤਮਾਸ਼ਾ, ਨਾ ਇੱਕ ਰੁਪਿਆ ਨਹੀਂ ਘਟਾਉਂਦੇ।
ਵੇਖ ਛੋਡਾਂ
हाँ ना नहीं बे
ਜੱਪਾ ਦੇ ਚੱਲ
ਹਾਂ ਕਿਉਂ ਹੋ ਗਿਆ?
बिकाऊ नहीं रे।
ਹੁਣ ਤੂੰ ਨਾ ਨਾ ਕਰਦਾ।
ਪਾਲਾ ਅਠਾਰਾਂ ਹਜ਼ਾਰ ਦੀਆਂ ਚਾਚਾ ਹੈ ਨਹੀਂ, ਭੇਡਾਂ ਕਾੜਦੀਆਂ ਹੈਗੀਆਂ ਐਡੀਆਂ ਹੈ ਨਹੀਂ।
ਨੌ ਨੌ ਹਜ਼ਾਰ ਰੁਪਇਆ ਬਹੁਤ ਆ।
कहाँ रुको ना आज नहीं चक के देखो
ਛੱਡ ਦੇ ਲੱਤ ਕਹਿੰਦਾ ਬਾਹਰ।
ਚੱਕ ਕੇ ਵੇਖ, ਆ ਜਾ ਕੇ ਨਾ।
ਚੱਕਦੇ ਆ।
तुम पाँव कौन हिसाब बता दे बच्चा संगे चार नहीं अठारह हजार में यार
ਆ ਤੇਰੇ ਕੋਲੇ ਆ ਰਾਜੂ,
ਲਵਾਲਾ ਮੁੱਲ ਕੀ ਲਾਉਂਦਾ ਲੈ ਦੱਸ।
आए तो मारो अब तुम जगह।
ਇਹ ਬੱਚੇ ਮਗਰ ਆ, ਮਗਰ ਆ ਇਹ ਬੱਚੇ?
हाँ हाँ दो दो बच्चे मगर हैं
ਲੈ ਬਾਈ ਭੋਮਿਆ
ਹਾਂਜੀ।
नहीं फायदा का फायदा का
ਕਮਾਈ ਕੈਮਰਾ ਮਾੜਾ। ਓਏ ਰੇ ਫਾਇਦਾ ਕਾ ਲੈ ਪਕੜ।
ਇੱਕ ਦੂਜਾ ਚੰਗਾ ਉਹ ਖਾਂਦਾ, ਉਹ ਵੀ ਨਹੀਂ
ਓਏ ਹੱਥ ਖੋਲ, ਹੱਥ ਖੋਲ।
मेरी मेरी अरे अमरसर जाए हैं साढ़े
ਸਾਢੇ ਅਠਾਰਾਂ ਦੀਆਂ ਹੋ ਗਈਆਂ ਜਾਂ ਪਾਲਾ
ਓਏ ਅੰਮ੍ਰਿਤਸਰ ਗੱਡੀ ਤੇਲ ਨਾ ਖਾਊਗੀ।
हैं नहीं यार ना नहीं बने।
ਸਾਢੇ ਅਠਾਰਾਂ ਨੂੰ ਕਰ।
ਕਿੰਨੇ ਦੀ ਹਾਂ ਨਾ ਤੂੰ ਦੱਸ ਯਾਰ।
हाँ ना तो ले पकड़ो पकड़ो हम बता
ਪੂਰੇ ਉੱਨੀ ਦੀਆਂ ਹੋ ਗਈਆਂ ਯਾਰ, ਜਾ ਹੋ ਗਈਆਂ।
ਉਹ ਦੱਸ
रहे हैं मेरी बात।
ਉਹ ਉੱਨੀ ਹਜ਼ਾਰ ਦੀਆਂ ਹੋ ਗਈਆਂ, ਹੋਰ ਕੀ ਆ ਯਾਰ।
अरे यार जाओ हैं छह नहीं चार चार हजार में नहीं जाए रे तो उन्नीस हजार हैं
ਪਕੜੋ ਪਕੜੋ। ਨਹੀਂ ਲੈ
ਓਏ ਸੰਜੂ ਚੰਗਾ ਰਹੇਗਾ ਤੂੰ ਨਾ ਆਇਆ ਕਰ।
तुम जोड़ ले का हिसाब में ले रहे यार हैं?
ਕਿੰਨੇ ਦੇ ਕਹਿੰਦਾ ਤੂੰ? ਕਿੰਨੇ ਦੇ?
ਹਾਂ ਨਾ ਕਿੰਨੇ ਦੀ
ਹਾਂ ਨਾ
हमने बत्तीस की कही थी पच्चीस हजार की है समझ लो। हम बेदरवा
ਛੱਡੀ ਛੱਡੀ ਛੱਡੀ।
ਬਸ ਪੂਰੇ
बेदरवा हाँ
ਓਏ ਸੰਜੂ ਓਏ,
ਸਾਢੇ ਉੱਨੀ ਦੀਆਂ ਹੋ ਗਈਆਂ, ਜਾ ਪਾਲਾ।
हाँ
ਮੈਂ ਨਾ ਤੇਥੋਂ ਕਦੇ ਜੌਂਦੀ ਸੌਦਾ ਨਹੀਂ ਲਿਆਗਾ।
ਓਏ ਸਾਢੇ ਉੱਨੀ ਦੀਆਂ ਹੋ ਗਿਆ।
ਓਏ ਅੱਜ ਨਰਮ ਹੋ ਕੇ ਦੇ ਯਾਰ ਸੌਦਾ।
ਤੇਰੇ ਪਿੰਡ ਆ, ਤੇਰਾ ਸ਼ਹਿਰ ਆ ਪਤੰਦਰਾ, ਤੇਰਾ ਸ਼ਹਿਰ ਮੰਡੀ
ਸ਼ਹਿਰ ਮੰਡੀ ਲੱਗੀ
ਓ ਤੇਰੇ ਸ਼ਹਿਰ ਆਏ ਆ ਅੱਜ।
ਲੱਗੀ ਆ।
कोई तो है ना तुम बता
ਓਏ ਹੱਥ ਤੇ ਕਰ, ਓਏ ਹੱਥ ਤੇ ਕਰ ਲੈ ਯਾਰ, ਐ ਕਿਉਂ ਕਰਦਾ ਨਾ ਯਾਰ? ਚੰਗਾ ਤੂੰ ਨਾ ਵੇਚੀ।
अरे यार एक दो बच्चा खड़ो है वो बच्चा एक
ਆਇਆ ਵੀ ਪਾਪੜ ਕੁੜੀ ਐ।
ਆ ਖੜਾ ਇੱਕ ਬੱਚਾ ਯਾਰ, ਆ ਖੜਾ।
ਬੱਚੇ ਬਾਅਦ ਚ ਵਿਖਾਵਾਂਗੇ, ਸੌਦਾ ਸੌਦਾ ਕਰੋ ਪਹਿਲਾਂ ਤੁਸੀਂ,
ये भाई ये बैठे।
ਉਹਦਾ ਬਾਹਰ ਕੱਢ ਲਾਂਗੇ ਯਾਰ ਬੱਚੇ।
अच्छा हाँ क्या है दो दो बच्चा है
ਬੱਚੇ ਬਾਅਦ ਚ ਵਿਖਾਵਾਂਗੇ।
ਓ ਸੰਜੂ, ਓ ਯਾਰ ਆਖੇ ਲੱਗ ਜਾ, ਅੱਜ
पच्चीस हजार है।
ਲੈ ਹੁਣ ਰੱਖ
ਪਹਿਲਾ ਦਿਨ ਆ,
नहीं
ਲਈ ਬਾਈ। ਓਏ
ਮੁੜ ਕੇ ਤੈਨੂੰ ਫੁੱਲ ਵਟਾਇਆ ਕਰਾਂਗੇ।
हमने पच्चीस हजार कह दे बाप का और तुम एक ना तो फ्री ले जाओ हैं फ्री ले जाओ।
ਗੱਲ ਸੁਣ ਲੈ, ਅਸੀਂ ਨੀ ਮੁੱਲ ਲਾਉਂਦੇ, ਪੂਰੇ ਵੀਹ ਹਜ਼ਾਰ ਦੀਆਂ ਕਰਤੀਆਂ। ਲੈ ਪਾਲਾ ਖੁਸ਼
ਚੱਲ ਜਾ ਫਿਰ, ਸਹੀ ਆ।
अरे ना भाई
ਕਿਆ ਹੋ ਗਿਆ?
ਕੀ ਰਹਿ ਗਿਆ ਹੁਣ? ਕੀ ਰਹਿ ਗਿਆ ਯਾਰ? ਹੁਣ ਕੀ ਰਹਿ ਗਿਆ ਪਿੱਛੇ?
यार बत्ते तो बताए पच्चीस कह दे पच्चीस कह दे
ਓਏ ਬੱਤੀ ਹਜ਼ਾਰ ਨੂੰ ਭੇਡ ਮਿਲਦੀ ਆ ਉਹ ਭਰਾਵਾ।
ਊਂ ਤਾਂ ਤੂੰ ਚਾਲੀ ਮੰਗ ਲੈਂਦਾ, ਫਿਰ ਕੀ ਸੀਗਾ।
नहीं अब बेच दी ये तुम्हारे सामने बेची है यही बेचे हैं मैं तुम्हारे सामने तो बेची है।
ਆ ਲਾਈ ਵੀ ਚੱਲੀ ਆ ਤਾਂ ਬੱਤੀ ਹਜ਼ਾਰ ਲਵਾ ਦੀ ਭੇਡ ਤਾਂ ਮੱਥੇ ਲਵਾ ਦੇ ਕੋਈ।
ਭੈਣ ਦੀ ਬੁੱਧੀ
ਓਏ
ਕਤੂਰਿਆਂ ਦਾ ਮੰਗੀ ਜਾਂਦਾ ਇੱਥੇ ਜ਼ਿਆਦਾ।
ਹੈਗਾ ਰਾਜ ਤੇਰਾ ਸਹੀ ਆ, ਫਿਰ ਗੁੱਸਾ ਤੇ ਹੁੰਦੇ ਸੌਦਾ ਨਹੀਂ ਕਰਦੇ।
ਠੰਡਾ ਰਿਹਾ ਕਰ ਤੂੰ।
पच्चीस की पच्चीस
ਵੀਹ ਦੀਆਂ ਕਰਦੇ ਆ ਜੱਤ
ਉਹ ਰੌਲਾ ਨਹੀਂ ਬਈ ਜੱਗੀ, ਮੈਂ ਨਹੀਂ ਦੇਣੀਆਂ ਲੈਣੀਆਂ
ਬਸ ਠੀਕ ਆ ਸੌਦਾ।
हाँ
ਜਾ ਹੋ
हाँ
ਯਾਰ। ਮੈਂ
ਚੱਲ ਉਹਨੇ ਹੋਰ ਵਧਾਦਾ ਪੰਜ ਸੌ।
बच्चा तो देखो।
ਤਿੰਨ ਹਜ਼ਾਰ ਰੁਪਇਆ ਪਾਦਾ ਬਿਨਾ।
ਠੀਕ ਆ ਯਾਰ, ਜਾ ਕਹਿ ਗਿਆ ਚਾਚੇ ਦੇ ਵੀ ਨਹੀਂ ਮੋੜਦੇ। ਹੋ ਗਈਆਂ
ਚੱਲ ਹਾਂ
ਓ ਪੈਸੇ ਨਹੀਂ ਧੱਕੀ ਦੇ
अरे नहीं
ਪੰਜ ਸੌ ਵੀਹ ਹਜ਼ਾਰ ਦੀਆਂ ਕਰਤੀਆਂ ਬਾਈ,
ਹੁੰਦੇ।
का
ਬਸ ਸਹੀ ਆ।
ਪੰਜ ਸੌ ਵੀਹ ਹਜ਼ਾਰ।
हाँ ना हाँ बताओ यार
ਓਏ ਤੂੰ ਆਇਆ ਕਰਾ ਦੇ ਭੇਡਾਂ ਲੈ ਜਾ ਘਰੇ ਲੈ ਜਾ ਭੇਡਾਂ।
ਮੈਂ ਨਹੀਂ ਲੈਣੀਆਂ, ਨਹੀਂ ਲੈਣੀਆਂ ਮੈਂ।
ਹੁਣ ਠੀਕ ਲਹੂ ਪੀ ਲਿਆ ਇਹਨੇ ਪਕੜ।
पच्चीस हजार की है भाई।
ਆ ਲਾਈਵ ਚੱਲਦਾ ਭਰਾਵਾ, ਮੈਂ ਉੱਨੀ।
ਭਾਰਾ ਚੱਕੀ ਦਾ ਹੈ ਨਹੀਂ।
ਕਿੰਨੇ ਚ ਕਰਤੀਆਂ ਜੱਗੀ?
अब कितने गुना भाई?
ਪੰਜ ਸੌ ਵੀਹ ਦੀਆਂ।
ਪੰਜ ਸੌ ਤੇ ਵੀਹ ਹਜ਼ਾਰ ਦੀਆਂ ਹੋ ਗਈਆਂ ਦੋਸਤੋ। ਤੁਹਾਨੂੰ ਭੇਡਾਂ ਦਿਖਾਉਣੇ ਆ।
एक बार लेड़ा हुआ बुई ठड़ो।
ਆਹ ਖੜਾ ਇੱਕ ਦਾ ਕੱਢ ਬੱਚਾ।
ਚਾਰ ਲੈ ਲਿਆ ਬਾਈ ਮਗਰ ਜੋੜੇ।
ਸਾਈਡ ਤੇ ਗੋਪੀ, ਸਾਈਡ ਤੇ ਕੱਢ ਕੇ ਲੈ ਚੱਲ ਚਾਰੇ।
ਇੱਕ ਵਾਰੀ ਬਾਹਰ ਕੱਢ ਲੈ ਯਾਰ।
ਚਾਰ ਲੈ ਲਏ ਆ ਤੇ ਦੋ ਭੇਡਾਂ।
ਦੋ ਭੇਡਾਂ।
ਲੈ ਲੈ ਵੇਖਾਈ ਵੇਖੀਏ।
ਸਾਈਡ ਤੇ ਕਰ ਲਈ ਗੋਪੀ ਓਏ। ਹਾਂ ਵਿਖਾਉਣੀ, ਸਾਈਡ ਤੇ ਕਰ ਲੈ, ਸਾਰੀਆਂ ਸਾਈਡ ਤੇ ਕਰ ਲਓ।
ਆ ਦੋ ਬੱਚੇ ਆ, ਕੰਨ ਨਾ ਫੜਿਆ ਕਾ ਲੈ ਲੈ ਰਾਊ ਧੌਣ ਫੜ।
ਲੈ ਬਈ ਵਿਖਾਈ ਕਿਰਾ ਕਿਹੜੀਆਂ ਬੱਚੇ ਆ। ਚਾਰ ਬੱਚੇ ਆ ਜੀ ਤੇ ਇੱਕ ਆਹ ਭੇਡ ਆ।
ਉਹ ਬੱਕਰਾ ਭੇਡ ਲਿਆ, ਦੂਜੀ ਵੀ ਉਹ।
ਦੋਸਤੋ, ਛੇ ਨਾਗਾ ਆ, ਪੰਜ ਹੋ ਗਏ, ਇੱਕ
ਛੀ ਨਾਗ ਹੋ ਗਏ ਬਈ।
ਛੀ ਨਾਗ ਹੋ ਗਏ।
ਰਹਿ ਗਿਆ।
ਬਾ ਕੋਈ ਨਹੀਂ, ਬਾ ਫੜ ਲਾਂਗੇ, ਬਾ ਜਾਣ ਲੱਗੇ ਫੜ ਲਾਂਗੇ।
ਉਹ ਭੇਡ
ਲਓ ਬਈ ਆਓ ਆ ਗਈ ਭੇਡ ਇੱਕ। ਆਹ ਭੇਡ ਆ ਕਾਲੇ ਮੂੰਹ ਵਾਲੀ।
ਇੱਕ ਤਾਂ ਹੁਣ ਭੈਣ ਚ ਹੋਰ ਪਾ ਲਿਆ ਤਾਂ ਮਾਰੀਆਂ ਦਾ, ਇੱਕ ਵੀ ਪਾ ਲਿਆ ਕੋਈ ਹੋਰ ਭੇਡ ਆ।
ਸਾਈਡ ਤੇ ਸਾਈਡ ਤੇ
ਉਹਦੇ ਮੰਨਿਆ ਨਹੀਂਗਾ, ਉਹ ਇੱਕੀ ਦਾ ਕਰਦਾ।
ਹੋ ਗਿਆ ਯਾਰ, ਇੱਕੀ ਹਜ਼ਾਰ ਦੀਆਂ ਹੋ ਗਿਆ।
ਇੱਕੀ ਹਜ਼ਾਰ ਦੀਆਂ ਬੋਲੀ ਲੈਣਾ।
ਇੱਕੀ ਦੀਆਂ
ਚੱਲ ਛੱਡ।
ਦੇ ਦੇ ਸੰਜੂ, ਆਖੇ ਲੱਗ ਜਾ ਹੁਣ ਭੱਜੀ
ਚੁੱਪ ਕਰ ਜਾ,
ਅਰੇ ਭਾਈ ਨੇ
ਨਾ।
ਸਬਰ ਦਾ ਘੁੱਟ ਭਰ ਲਾ।
ਕਹਿ ਤਾ ਯਾਰ, ਆਈ
ਹਾਂ ਲੈ ਵੀ ਇੱਕੀ ਹਜ਼ਾਰ ਦੀਆਂ ਹੋ ਗਈਆਂ।
ਪੈਸਿਆਂ ਤੋਂ ਕਹਿੰਦੇ ਬੰਦਾ ਰੱਜਿਆ ਵੀ ਆ।
ਹੁਣ ਤਾਂ ਹੋ ਗਿਆ ਬੋਗੇ।
ਸਹੀ ਗੱਲ ਆ।
ਹਾਂਜੀ ਹਾਂਜੀ ਹੋ ਗਈਆਂ।
ਇੱਕੀ ਹਜ਼ਾਰ ਦੀਆਂ
ਗਿਣ ਪੈਸੇ ਬੋਗੇ ਓਏ।
ਬਸ ਠੀਕ ਆ ਬੋਗੇ, ਇੱਕੀ ਹਜ਼ਾਰ ਦਾ ਹੋ ਗਿਆ ਸੌਦਾ ਯਾਰ।
अरे ना भाई
ਇੱਧਰ ਨੂੰ ਆਉਣਾ,
अरे ना भाई ना,
ਇੱਧਰ ਦੀ ਆ ਮਗਰ ਆ ਜਾ।
अरे ना, अरे काहे हो गए यार, नहीं हो गए।
ਹੋ ਗਿਆ ਯਾਰ। ਇੱਕੀ ਦਾ ਚਾਚੇ ਨਹੀਂ, ਮੇਰੀ ਗੱਲ ਰੱਖ,
ਯਾਰ ਹਜੇ ਵੀ ਅੜਦਾ ਯਾਰ, ਦੱਸ ਬੰਦਾ ਕੀ ਕਰੇ।
अरे अरे तो तेरी यही बिक रही है यार, मेरी यही बिक रही है, हम यही बिके तुम्हारे सामने बेचे हैं यही।
ਸੌਦਾ ਦੇਣਾ ਜਿਆਦੇ ਉਹ ਨਾ ਕਰ ਤੂੰ। ਰੱਖ ਲਾ। ਹਾਂ ਉਹ ਤੂੰ ਤਾਂ ਓਏ ਕੀ ਵਿਕੀ ਹੋਈ?
हाँ यही बिके हैं, यही ना
ਕਿਵੇਂ ਬੋਲਦਾ ਵਿਕੀ ਵਿਕੀ
बैठे यही तुम्हारे सामने अब हाल बेच के दिखाए रहे, बस बात खत्म।
ਕੀ ਕਹਿੰਦਾ ਹੁਣ ਤੂੰ? ਨਹੀਂ
पच्चीस हजार की हमने कही
ਉਹ ਬਾਈ ਵੀਹ ਤੋਂ ਵੱਧ ਇੱਕ ਰੁਪਈਆ ਵੀ ਨਹੀਂ ਲੈਣੀਆਂ, ਵੇਚ ਲੈ ਜਿਹਨੂੰ ਮਰਜ਼ੀ।
ना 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 जान तो ठीक है बस।
ਔਰ ਲਿਆ ਯਾਰ ਉਹਨੂੰ ਤਾਂ ਇੱਧਰ ਆ ਯਾਰ ਤੂੰ।
ਉਹ ਨਹੀਂ ਪਾਉਂਦਾ ਬੋਗੇ, ਦੇ ਨਹੀਂ
ਉਹਰੇ ਫੜਾ ਯਾਰ ਤੂੰ।
ਪੱਚੀ ਪੱਚੀ ਸੌ ਜਿੰਨੀਆਂ ਮਰਜ਼ੀ ਚੱਕ ਲਿਆ, ਦੱਸ ਨਹੀਂ ਲੈਣੀਆਂ ਬਾਈ।
ਦੇ ਆ ਗੱਲ ਤਾਂ ਹੁਣ।
ਓਏ ਤੂੰ ਮੰਨ ਤਾਂ ਸਹੀ।
ਆ ਗੱਲ ਸੁਣ, ਧਾਰ ਕਰਨਾ ਕਿ ਮੁੱਕਰਨੇ ਆ? ਮੈਂ ਦੱਸ ਨਾਲ ਮੇਰੀ ਗੱਲ ਸੁਣ ਲੈ, ਤੂੰ ਪੈਸੇ ਵੀ ਕੀ ਆ
ना
ਸਹੀ ਗੱਲ ਆ ਯਾਰ,
ਫੜਾ ਯਾਰ ਬਾਈ।
ਉਹ ਨਹੀਂ ਬੋਗਾ ਪਾਉਂਦਾ, ਮੈਂ ਨਹੀਂ ਪਾਉਂਦਾ।
ਉਹ ਰੱਖ ਲੈ ਯਾਰ, ਉਹ ਜਾਣ ਦੇ, ਕੋਈ ਭੈਣ ਚੋਦਾ ਹੀ ਲੈਣਾ ਕੋਈ ਤੇਰੇ ਕੋਲੋਂ।
ਸੰਜੂ ਕਿਤੇ ਮੰਨ ਵੀ ਲਈਦੀ ਹੁੰਦੀ ਆ ਗੱਲ ਕਿਸੇ ਦੀ।
ਉਹ ਰੱਖ ਲਾ।
ਓ ਮੰਨ ਜਾ ਸੰਜੂ, ਮੰਨ ਜਾ ਕਿਸੇ ਦੀ।
ਆਦਾ ਪੈਸਿਆਂ ਦੀ ਪਹਿਲੇ ਗੱਲਬਾਤ ਕਰ ਲਓ ਜਿਹੜੀ ਗੱਲ।
ਸਹੀ ਗੱਲ ਆ।
ਪੈਸੇ ਲੈਣਾ ਦੇਊ।
ਹਾਂ,
ਹਾਂ
ਉਹ ਲਿਆ ਲਿਆ, ਉਹ ਲਿਆ
ना
ਯਾਰ,
ਲਿਆ
ਦੇਖੋ ਇਹ ਮੰਡੀ ਵਾਲੇ ਹੁਣ ਆਏ ਮਾਲਕ ਮੈਂ
ਓ ਬੋਗਿਆ ਉਰੇ ਆ ਜਾ, ਛਾਵੇਂ ਆ ਜਾ।
ਸਹੀ ਗੱਲ ਆ। ਆ ਜਾਓ, ਧੁੱਪੇ ਕਿਉਂ ਗਏ ਆ?
ਉਹ ਤਾਂ ਹੋ ਗਿਆ, ਉਹ ਤਾਂ ਹੋ ਗਿਆ। ਨਹੀਂ
ਲੈ ਵੀ ਪੈਸੇ ਗਿਣੀ ਜਾਂਦੇ ਆ ਬੋਗੇ ਨੇ। ਕਿੰਨੇ ਦੇ ਕਰਤੇ?
ਇੱਕੀ ਹਜ਼ਾਰ।
ਪੂਰੇ ਇੱਕੀ ਹਜ਼ਾਰ ਦਾ ਸੌਦਾ ਹੋ ਗਿਆ। ਛੀ ਨਾਗਾ
ਆਇਆ
ਸਰਪੰਚ ਦੇ ਪੈਸੇ ਕਿੱਧਰ ਜਾਂਦੇ ਆ?
ਸੁਲਤਾਨ, ਇੱਧਰ ਅੰਦਰ ਅੰਦਰ ਪਹਿਲਾਂ।
ਆ
नहीं बने थोड़े हम पच्चीस से कम की नहीं दी
ਓਏ ਯਾਰ ਬੰਨਿਆ ਬੰਨਿਆ ਛੱਡ ਦੇ ਹੁਣ। ਓਏ ਯਾਰ
ਸਿਰੇ ਕਰਤਾ ਕੰਮ, ਨਵੇੜਤਾ ਆਪਾਂ ਤਾਂ।
ਸਾਈ ਵਾਲਾ ਦੇ ਹੋ ਗਿਆ ਬਾਈ ਹਜ਼ਾਰ ਦੀ।
नहीं ना ना अरे ना
ਬਸ
ਰੱਖ ਲਾ, ਰੱਖ ਲਾ ਹੁਣ।
ਆ ਇਹ ਕੰਮ
ਉਹ ਰੱਖ ਲਾ ਹੁਣ।
ਆ ਚੱਕ ਚੱਕ ਸੰਜੂ, ਮੈਂ ਬੈਠਾ ਬਾਈ ਹਜ਼ਾਰ ਦੀਆਂ, ਬਾਈ ਹਜ਼ਾਰ ਦੀਆਂ,
कितने का दामन में पड़ रही है बस
ਜਾ ਹੋ ਗਿਆ ਆਪਾਂ
ਬਾਈ ਹਜ਼ਾਰ
ਨਹੀਂ, ਜਿਹੜੀ ਗੱਲ ਹੈ
हमें देनी नहीं है। हम पच्चीस हजार की पच्चीस
ਲਿਆ ਯਾਰ, ਸਾਈ ਕਰ, ਸਾਈ ਕਰ।
ਨਹੀਂ ਆ, ਵੇਚ ਲੈਣ ਦੇ।
हजार
ਓ ਸਾਈ ਕਰ ਦੇ।
ਫੇਰ ਹੁਣ ਹਾਂ ਆਪਦੇ ਵਾਰੀ ਹਾਂ ਕਰਨ ਲੱਗ ਜਾ।
ਓ ਯਾਰ ਕੱਢ ਦੇ ਬੋਗਿਆ ਮੈਦਾਨ ਤੇ ਵੀ।
इतने
ਇਮਾਨਦਾਰੀ।
ਉਹ ਤੂੰ ਪੈਸੇ ਫੜਨੇ ਕਿਵੇਂ ਕਰਨੀ ਹੈ?
ਸੰਜੂ ਦੇ ਯਾਰ, ਐ ਕੋ ਲੋਹਾ ਬਣ ਜਾਂਦੇ ਤੁਸੀਂ ਯਾਰ।
ਸਹੀ ਗੱਲ ਹੈ ਯਾਰ।
ਸੰਜੂ ਦੇ ਪਰੇ ਯਾਰ, ਨਾ ਕਰ।
ਤੁਸੀਂ ਮੰਨ ਲਾ ਤੁਸੀਂ ਆਪਸ ਵਿੱਚ ਸਾਡੇ ਤੇ ਵਾਧਾ ਸੀ, ਇੰਨੀ ਵਾਟੋ ਚੱਲ ਕੇ ਆਏ ਯਾਰ, ਹਜ਼ਾਰ ਰੁਪਿਆ ਪੰਦਰਾਂ ਸੌ ਗੱਡੀਆਂ ਨੂੰ ਕਿਰਾਇਆ ਦਿੱਤਾ, ਸਪੈਸ਼ਲ ਸੱਦਿਆ ਸੀ ਮੰਡੀ ਤੇ ਆਉਣਾ ਵੀ ਨਹੀਂ ਸੀ,
ਕਿੱਧਰ ਨੂੰ ਤੁਰਦਾ ਤੂੰ? ਸਾਈਡ ਨੂੰ ਮੜਾ ਆ।
ਪਰੇ ਨੂੰ ਹੋ ਜਾ ਬੋਗੇ।
ਸਪੈਸ਼ਲ ਸੱਦਿਆ ਸੀ ਅੱਜ ਆ ਸਾਡਾ ਹਾਲ ਕਰਾਈ ਜਾਂਦੇ, ਦੱਸ ਦੇ ਯਾਰ
ਐ
ਬਾਈ ਇੱਧਰ ਧਿਆਨ ਧਰੀ।
ਸਾਨੂੰ ਮਾਲ ਦਾ ਘਾਟਾ, ਮੈਂ ਮੰਡੀ ਜਾਂਦਾ ਹੀ ਨਹੀਂ ਕਿਤੇ।
ਓਏ ਗੱਲ ਸੁਣ ਯਾਰ ਬੋਗੇ, ਰੌਲਾ ਵੀਡੀਓ ਚੱਲੀ ਜਾਂਦੀ, ਗੱਲ ਸੁਣ ਲੈ ਇੱਕ ਮਿੰਟ।
ਚੁੱਪ ਕਰ ਜਾ ਹੁਣ ਦੋ ਮਿੰਟ, ਸਾਹ ਲੈ ਲਾ।
ਓ ਰਾਜੂ ਉਰੇ ਐਂ ਧਿਆਨ ਧਰੀ। ਸਾਢੇ ਅੱਠ ਹੋ ਗਿਆ, ਬਾਈ ਹਜ਼ਾਰ ਦਾ ਸੌਦਾ ਹੋ ਗਿਆ। ਪਾ ਨਾ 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 ਰੱਖ ਲੈ ਰੱਖ ਲੈ ਜਿਹੜਾ।
ਨਹੀਂ, ਜਿਹੜੀ ਗੱਲ ਜਿਹੜੀ ਗੱਲ ਕਰ ਲਈ
ਚੱਲ ਸੰਜੂ।
ਬਾਈ ਹਜ਼ਾਰ ਦਾ,
ਸਾਢੇ ਬਾਈ ਹਜ਼ਾਰ ਦਾ ਕਰਾਤਾ।
ਸਾਢੇ ਅੱਠ ਆ ਗਿਆ, ਕਿੰਨੇ ਦੇ?
ਸਾਢੇ ਬਾਈ ਬਾਈ ਦਾ ਹੋਇਆ।
ਬਾਈ ਦਾ, ਬਾਈ
ਬਾਈ ਦਾ ਬਾਈ ਹਜ਼ਾਰ ਦਾ ਸੌਦਾ ਹੋ ਗਿਆ ਦੋਸਤੋ, ਤੇ ਧੱਕੇ ਨਾਲ ਹੀ ਸਿਰੇ ਚੜਾਇਆ।
ਲਓ ਜੀ, ਬਾਈ ਹਜ਼ਾਰ ਦਾ ਸੌਦਾ ਹੋ ਗਿਆ, ਸਿਰੇ ਚੜ ਗਿਆ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਹਰੇਕ ਥਾਂ ਤੇ ਤੁਹਾਡੀ ਮਦਦ ਕਰ,
ਖੁਸ਼ ਆ ਹੁਣ?
ਖੁਸ਼ ਹੋਣਾ
ਤੁਹਾਡਾ ਫਰਜ਼ ਬਣਦਾ ਵੀ ਸਾਡੀ ਇੱਥੇ ਤੁਸੀਂ ਤੁਸੀਂ ਉਧਰ ਜਾਂਦੇ ਸਾਡੇ ਏਰੀਆ 'ਚ, ਅਸੀਂ ਤੁਹਾਡੀ ਹੈਲਪ ਕਰਦੇ ਆ ਨਾ, ਤੁਹਾਡਾ ਸੌਦਾ ਵੀ ਕਰਾਉਣੇ ਆ।
ਪਟਲਾ ਬੁੱਲ।
ਤੁਸੀਂ ਆ ਸਾਡੇ ਤੁਸੀਂ ਵਾਧਾ ਹਜ਼ਾਰ ਰੁਪਏ ਨਾਲ ਕਿੱਡੀ ਗੱਲ ਹੈ
ਉਹ ਗਾਲਾਂ ਨਾ ਕੱਢਿਆ ਕਰੋ ਯਾਰ।
ਪਹਿਲੀ ਬਾਤ ਕੋਈ ਫਰਕ ਨਹੀਂ ਪੈਂਦਾਗਾ।
ਦੱਸ।
ਸੌਦੇ ਵੀ ਐਂ ਹੀ ਹੁੰਦੇ ਆ ਫਿਰ, ਹੁੰਦੇ ਵੀ ਨਹੀਂ,
ਇਹਨੂੰ ਦਸ ਹਜ਼ਾਰ ਰੁਪਿਆ ਦੇ ਦੀ ਯਾਰ।
ਸੌਦੇ ਵੀ ਐਂ ਹੀ ਹੁੰਦੇ।
ਭਾਈ ਉਹ ਤੁਸੀਂ ਸਾਡੇ ਉਧਰ ਜਾਂਦੇ, ਤੁਹਾਡੀ ਕਦਰ
ਚੱਕੀ ਤੈਨੂੰ ਪਤਾ ਨਹੀਂ ਕਾਟੂ ਮੈਂ
ਉਹ ਦੇ ਦੇ ਯਾਰ, ਸਹੀ ਯਾਰ।
ਇਹ ਪੰਜਾਬੀ ਬੋਲ ਲੈਂਦਾ ਏ, ਉਹ ਪੰਜਾਬੀ ਬੋਲ ਲੈਂਦਾ ਏ।
ਉਹ ਕੀ ਮਾਨ ਕਰਦੇ ਪੂਰੀ ਲੈ।
ਕੁਛ ਨਹੀਂ, ਕੁਛ ਨਹੀਂ,
ਮਾਣ ਵੀ ਕਹਿੰਦਾ ਕੋਈ ਨਹੀਂ ਕਰਦਾ।
ਪੂਰੇ
ਲੈ
ਨਹੀਂ ਨਹੀਂ ਹੋ
ਪੂਰੇ ਬਾਰਾਂ ਹਜ਼ਾਰ
ਕਾਹਦਾ ਕਪਤਾਨ ਸੌਦਾ?
ਉਹਦੇ ਸਾਹਮਣੇ ਹਾਂ ਪਰਾਂ ਹੋ ਜਾ ਤੂੰ।
ਓਏ ਨਾ ਕਰ ਨਾ ਐ ਨਾ ਕਹਿ ਵੀ ਕਿਤੇ ਨਵੇਂ।
ਹਾਂ
ਨਹੀਂ ਗੁਰਪ੍ਰੀਤ, ਖੜ ਜਾ, ਖੜ।
ਉਹ ਜਾ।
ਆ ਬੱਕਰੀ ਬਾਰਾਂ ਹਜ਼ਾਰ ਹੀ ਮੰਗਾ ਦੇ, ਉਹ ਵਾਲੀ ਪਾਲਾ ਬੱਕਰਾ। ਹਾਂ, ਲਾਲ ਨਹੀਂ ਔਰਲੀ। ਹਾਂ, ਔਰਲੀ ਲੂਲਾ ਵਾਲੀ ਨਿਮੇੜਤੀ।
ਲੂਲਾ ਵਾਲੀ, ਲੂਲਾ ਵਾਲੀ।
ਬਾਰਾਂ,
ਹਾਂ, बारह हजार काटू मैं हो वजन है बारह हजार का कल्ली बकरी।
ਖੜ ਜਾ ਇੱਕ ਮਿੰਟ ਤੇ।
ਰਹਿਣ ਦੇ, ਹੈ ਨਹੀਂ ਮੇਰੇ
ਕਿੰਨੇ ਦੀ ਕਹਿੰਦਾ? ਹਾਂ ਨਾ ਕਹਦੇ, ਜਾ ਯਾਰ।
ਨਹੀਂ ਹੋਣਾ, ਨਹੀਂ ਹੋਣਾ, ਨਹੀਂ ਹੋਣਾ, ਨਹੀਂ ਹੋਣਾ।
पंद्रह नहीं देने।
ਉਹ ਨਹੀਂ ਬੱਕਰਾ ਇਹ।
ਹੈ ਨਹੀਂ, ਮੈਂ ਕਿਹਾ ਦਵਾ ਪਹਿਲਾਂ ਦੋ ਹਜ਼ਾਰ ਦਾ ਮੈਂ ਤਾਂ पंद्रह पंद्रह
ਉਹ ਰਾਹ ਤਾਂ ਪਾ ਦੇ ਓਏ, ਇੱਧਰ ਧਿਆਨ ਦਾ। ਜੈ ਜੀ।
रहने दे तू, रहने दे।
ਉਰੇ ਆ।
पता है कि अठारह का ही जाओ।
ਸਾਡੇ ਜਵਾਬ ਦੇ ਓਏ, ਸਾਡੇ ਜਵਾਬ ਦੇ।
ਕਪਤਾਨ ਕੀ ਮੰਗਿਆ ਸੀ?
हाँ, अठारह का कहे कि देखिए कि मैं एक पंद्रह दूंगा, एक रुपया नहीं घटा।
ਕੀ ਮੰਗਿਆ ਸੀ?
ਉਹਨੇ ਬਾਰਾਂ ਲਾਇਆ, ਸਾਡੇ ਚ ਮੈਂ ਨਿਬੇੜ ਦੋ।
ਠੀਕ ਹੈ, ਫੇਰ ਤਾਂ ਨੇੜੇ ਯਾਰ ਸੌਦਾ।
ਉਹੀ ਤਾਂ ਗੱਲ ਹੈ, ਸਾਡੇ ਨਿਬੇੜ ਦੋ।
ਕਪਤਾਨ ਕਪਤਾਨ ਅੱਜ ਘੱਟ ਨਫੇ ਨਾਲ ਸਾਰ ਲਾ। ਲਓ ਜੀ, ਆਹ ਬੱਕਰੀ ਦਾ ਸੌਦਾ ਚੱਲ ਰਿਹਾ। ਥਣ ਥੁਣ ਦੀ ਬਹੁਤ ਸਾਫ਼ ਆ, ਦੁੱਧ ਵਾਲੀ ਬੱਕਰੀ ਆ ਤੇ ਹੈ ਦੇਸੀ, ਪਿਓਰ ਦੇਸੀ।
चौदह हजार दे जाना है कल कसम से कल बलूर चौदह हजार दे जाना तेरे बकरी वाला बंदा बकरा यार काला, वो कह रहा बच्चा वो कह रहा बच्चा बने वो देखिए निक्का बच्चा को कौन देगा वो यार, पागल है बंदा।
ਹਾਂ, ਮਗਰ ਬੱਚਾ ਕੀ ਆ ਇਹਦੇ? ਬੱਚਾ ਕੀ ਆ ਕਪਤਾਨ? ਕਿੱਥੇ ਆ? ਆ ਬੱਚਾ ਹੈ ਜੀ ਇਹਦੇ ਮਗਰ, ਲੂਲਾਂ ਵਾਲਾ।
ਓਏ ਆ ਕਿਸਾਨ ਉਰੇ।
और नहीं यार, ਨਹੀਂ ਰਹਿੰਦੇ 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 ਜੱਗੀ
ਵੀਰਵਾਰ ਵੀਰਵਾਰ ਫੋਨ ਲਾਈ ਸ਼ੁੱਕਰ ਪਿੰਡ ਮੰਡੀ ਤੇ ਮੰਗਾ ਲਾਂਗੇ।
ਓਏ ਹੱਥ ਕਰ ਲਾ ਹੁਣ ਓਏ।
ਉਹ ਤੂੰ ਹੱਥ ਦਾ ਕਰ, ਤੂੰ ਨਾ ਲਈ ਯਾਰ, ਦੱਸ ਯਾਰ ਕੋਈ ਪੈ
ਉਹ ਕਪਤਾਨ ਹਿਸਾਬ ਨਾਲ ਦੇ ਦੇ, ਅੱਜ ਪਹਿਲਾ ਦਿਨ ਆ ਬਾਈ।
ਨਹੀਂ, ਪਹਿਲਾ ਤੇ ਨੇ ਮੇਰੀ ਗੱਲ, ਇਹਦੇ ਸਾਹਮਣੇ ਪੈਸੇ ਲੱਗੇ ਕੱਲ।
ਉਹ ਸਾਹਮਣੇ ਲੱਗੇ ਤਾਂ ਫਿਰ ਉਹ ਕਹਿੰਦਾ ਇਹਨੇ ਦੋ ਹਜ਼ਾਰ ਸਿੱਧਾ ਪਾਦਾ।
ਗੋਰਾ ਆਇਆ, ਗੋਰਾ ਕਿੰਨੇ ਪੈਸੇ ਲੱਗੇ ਇਹਦੇ ਸਾਹਮਣੇ?
ਕੱਲ ਵਾਰ ਵੀ ਸ਼ੁੱਕਰ ਦੀ।
ਓਏ ਹਾਂ ਨਾ ਕਹੇ ਤੇ ਕਿੰਨੇ ਦੀ ਵੇਚਣੀ ਆ, ਹਾਂ ਨਾ ਕਹੇ।
ਆਹੋ,
ਆ ਸਾਢੇ ਬਾਰਾਂ ਦੀ ਪਾ, ਖੁਸ਼ ਹੋ
ਨਹੀਂ ਨਹੀਂ ਵੇਚਣੀ ਨਹੀਂ। ਉਹ ਨਹੀਂ ਯਾਰ, ਨਹੀਂ ਵੇਚਣੀ ਯਾਰ, ਕਿੱਥੇ ਫਿਰਦਾ?
ਹੋ ਗਈ ਯਾਰ।
ਕਿੰਨੇ ਦੀ ਕਰਾਉਣਾ?
ਕੱਲੇ ਯਾਰ ਚੌਦਾਂ
ਐਂਡ ਦੀ ਠੋਕ ਛੱਡ ਦੇ, ਪੱਚੀ ਸੌ ਸਿੱਧਾ ਪਾਦਾ ਹੁਣ, ਇਹ ਤੋਂ ਵੱਧ ਹੈ ਨਹੀਂ, ਹੈ ਨਹੀਂ ਇਹ ਤੋਂ ਵੱਧ, ਖੜ ਜਾ।
ਉਹ ਖੜ ਜਾ ਗੁਰਪ੍ਰੀਤ, ਵੱਧ ਕਿਉਂ ਨਹੀਂ? ਬੱਕਰੀ ਦਾ ਥਣ ਤਾਂ ਵੇਖ ਲੱਗਿਆ ਮੈਂ।
ਓਏ ਬਾਈ ਦੀ ਹੋਊਗੀ, ਮੈਂ ਕਹਤਾ ਯਾਰ ਇਹਨੂੰ ਐਵੇਂ ਮਾਰੀ।
ਹਾਂ,
ਫੜ ਲਾ ਖੁਸ਼ ਹੋ ਕੇ।
ਅਸਰ ਦਲਾਂ ਦੀ ਹੋ ਜੂਗੀ, ਸਹੀ ਆ।
ਇਹ ਕਹਿ ਪੱਚੀ ਸੌ ਪਾਦਾ।
ਓਏ ਪੰਜ ਬੰਨੀ ਫਿਰਦੀ ਆ, ਲੇਵੇ ਦੀ ਵਿਖਾਈ ਮਾਰੀ ਯਾਰ ਇਹਨੂੰ।
ਮਾਰਦਾ
ਆ ਦਿਖਾਈ।
ਉਹ ਘਸੁੰਨ ਬਾਅਦ ਚ ਮਾਰ ਦਿਆਂਗੇ ਓਏ, ਘਸੁੰਨ ਬਾਅਦ ਚ ਮਾਰ ਦਿਆਂਗੇ।
ਬਣਾਈ ਜਾ ਤਾਂ ਵੇਚ ਤੂੰ ਬੱਕਰੀ ਤੜਕੇ, ਮੈਂ ਹੋਰ ਕਿੱਥੇ ਦਾ ਭਾਂਡਾ ਵਿਖਾਈ ਬਾਈ ਯਾਰ।
ਹਾਂ, ਵਿਖਾਇਆ ਮੈਂ ਪਹਿਲਾਂ, ਬਹੁਤ ਚੰਗਾ ਥਣ ਲੱਗਿਆ ਯਾਰ ਬੱਕਰੀ ਦੇ ਥਣ ਹੀ ਜੱਗੋਂ ਲੈਦਾ ਲੱਗਿਆ ਲੈ। ਅੱਧਾ ਅੱਧਾ ਕਿਲੋ, ਅੱਧਾ ਅੱਧਾ ਕਿਲੋ ਥਣ ਚ ਦੁੱਧ ਆ।
ਹੈਗਾ।
ਚਾਹ ਹੁਣੇ ਬਣਾਣੀ ਦੋ ਕਿਲੋ ਦੀ।
ਫੜ ਲਾ।
ਨਹੀਂ, ਇਹ ਤੋਂ ਵੱਧ
ਓਏ ਮੈਨੂੰ ਮਨਾ ਲੂੰਗਾ ਧੱਕੇ ਮੁੱਕੇ ਨਾਲ। ਉਹ ਨਹੀਂ ਜਿਆਦੇ ਸੱਟ ਵੱਜਦੀ ਨਹੀਂ ਬਾਈ।
ਸੌਦਾ ਤੁਹਾਡਾ ਜਮਾਂ ਨਿਬੜਿਆ ਪਿਆ।
ਨੁੱਕਰ ਤੇ ਲਿਆ ਕੇ ਛੱਡਿਆ ਮੈਂ ਕਹਿਤਾ।
ਚੌਦਾਂ ਹਜ਼ਾਰ ਦੇ ਦੇ ਮੁਰਗੀ ਵਾਲੇ।
ਕੰਮ ਕੰਡਿਆਂ ਦੀ ਆ।
ਨਹੀਂ ਦੇਣੀ।
ਕਿੰਨੇ ਛੱਡਦੇ ਤੁਸੀਂ? ਕਿੰਨੇ ਛੱਡਦੇ?
ਪੰਦਰਾਂ ਤੇ ਰੁਪਏ ਨਹੀਂ ਘਟਾਉਂਦਾ।
ਯਾਰ ਮੈਂ ਮਕਾਈ ਕਰ ਤੂੰ ਲੈਣੀ ਆ?
ਨਹੀਂ ਨਹੀਂ, ਮੈਂ ਤੇ ਗੱਲ ਕਰਨ ਡਿਆ।
ਓਏ ਪਾਲਾ ਕੋਈ
ਨਹੀਂ, ਰਹਿਣ ਦੇ ਜੱਗੀ ਬਾਈ।
ਨਹੀਂ ਨਹੀਂ ਯਾਰ, ਜੱਗੀ ਯਾਰ, ਕੋਈ ਗੱਲ ਨਹੀਂ।
ਮਾੜੀ ਨਹੀਂ ਪਾਲਾ।
ਜੱਗੀ ਯਾਰ। ਕੀ ਲਾਇਆ ਤੂੰ?
ਸਾਢੇ ਬਾਰਾਂ।
ਬਸ ਜਮਾ ਪੱਚੀ ਸੌ ਦੇ ਬਿਨ ਪੁੱਛੇ।
ਪੱਚੀ ਬਿਨ ਪੁੱਛੇ ਪਾਦਾ, ਇਹ ਜਵਾਕ ਆ ਯਾਰ।
ਆ ਮਾਰੀ ਜਾਂਦਾ।
ਲੈ। ਆਹੋ ਲੈ, ਪੱਚੀ ਪੁੱਛੇ ਬਿਨਾਂ ਪੁੱਛੇ ਪਾਇਆ
ਯਾਰ, ਸਾਈ ਫੜੇ ਤੋਂ ਯਾਰ।
ਮੰਨਦੇ ਆ ਦੇਸੀ ਆ।
ਕੀ ਆਉ, ਕਿਹੜਾ ਸਸਤੀ ਜਾਂ ਮਹਿੰਗੀ ਹੋਣ ਲੱਗੀ ਆ।